ਇੱਕ ਬਹੁਤ ਵੱਡੀ ਸਾਜ਼ਿਸ਼ ਬਣ ਗਈ ਕਿ ਇਸ ਕੌਮ ਦੀ ਜਥੇਬੰਦੀ ਨੂੰ, ਪੰਜਾਬ ਦੀ ਜਥੇਬੰਦੀ ਨੂੰ ਖਤਮ ਕਰਨਾ। ਆ ਸਾਜ਼ਿਸ਼ ਕਦੋਂ ਸ਼ੁਰੂ ਹੋਈ? ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਐਨਡੀਏ ਦਾ ਸਾਥ ਛੱਡਿਆ, ਕਿਸਾਨੀ ਕਾਨੂੰਨਾਂ ਦੇ ਖਿਲਾਫ ਸਰਕਾਰ ਤੋਂ ਪਾਸੇ ਹਟੇ। ਸੈਂਟਰ ਦੀ ਸਰਕਾਰਾਂ ਨੇ, ਤਾਕਤਾਂ ਨੇ ਫੈਸਲਾ ਕਰ ਲਿਆ ਕਿ ਖਾਲਸਾ ਪੰਥ ਨੂੰ ਕਮਜ਼ੋਰ ਕਰਨਾ ਹੈ। ਉਹਨਾਂ ਨੂੰ ਪਤਾ ਸੀ ਕਿ ਖਾਲਸਾ ਪੰਥ ਦੀ ਤਾਕਤ ਗੁਰੂ ਧਾਮਾਂ ਤੋਂ ਆਉਂਦੀ ਹੈ, ਆਪਣੇ ਤਖਤ ਸਾਹਿਬ ਤੋਂ ਆਉਂਦੀ ਹੈ, ਤੇ ਉਹਨਾਂ ਨੇ ਫੈਸਲਾ ਕਰ ਲਿਆ ਕਿ ਆ ਸਾਰਿਆਂ ਉੱਤੇ ਆਪਾਂ ਕਬਜ਼ਾ ਕਰ ਲੈਣਾ ਹੈ। ਤੁਸੀਂ ਦੇਖ ਲਓ, ਜਦੋਂ ਅਸੀਂ ਐਨਡੀਏ ਸੀ, ਅਸੀਂ ਉਹ ਲਾਈਨ ਖਿੱਚੀ ਸੀ ਜਿਹਦੇ ਪਰਲੇ ਪਾਸੇ ਉਹ ਜਾ ਨਹੀਂ ਸਕਦੇ ਸੀ, ਆਪਣੇ ਧਰਮ ਵਿੱਚ ਉਹ ਦਖਲ ਨਹੀਂ ਕਰ ਸਕਦੇ ਸੀ, ਆਪਣੇ ਗੁਰੂ ਧਾਮਾਂ 'ਚ ਦਖਲ ਨਹੀਂ ਕਰ ਸਕਦੇ ਸੀ। ਪਰ ਜਦੋਂ ਉਹਨਾਂ ਨੇ ਦੇਖਿਆ ਕਿ ਅਸੀਂ ਹਟ ਗਏ ਹਾਂ ਉਹਨਾਂ ਨਾਲ, ਉਹਨਾਂ ਨੇ ਸਭ ਤੋਂ ਵੱਡਾ ਹਮਲਾ ਤੁਹਾਡੇ ਤੇ ਕੀਤਾ। ਤਖਤ ਹਜ਼ੂਰ ਸਾਹਿਬ ਦੀ ਕਮੇਟੀ ਉੱਤੇ ਕਾਬਜ ਹੋ ਗਏ, ਉਹਨਾਂ ਨੇ ਕਾਨੂੰਨ ਬਦਲ ਦਿੱਤਾ। ਅੱਜ ਤਖਤ ਹਜ਼ੂਰ ਸਾਹਿਬ ਦੇ ਉੱਤੇ, ਮੈਨੇਜਮੈਂਟ ਉੱਤੇ ਖਾਲਸਾ ਪੰਥ ਦਾ ਕੋਈ ਯੋਗਦਾਨ ਨਹੀਂ ਹੈ। ਹੁਣ ਜਿਹੜੇ ਮੈਂਬਰ ਬਣਾਏ ਗਏ ਹੈ, ਜਿਹੜਾ ਕਾਨੂੰਨ ਬਣਾਇਆ ਗਿਆ ਹੈ, ਉਹ ਮਹਾਰਾਸ਼ਟਰ ਸਰਕਾਰ ਦੇ 13 ਬੰਦੇ ਉਹਨਾਂ ਨੇ ਆਪ ਹੀ ਨੋਮੀਨੇਟ ਕਰਤੇ ਹੈ। ਤੁਸੀਂ ਹੈਰਾਨ ਰਹਿ ਜਾਓਗੇ, ਜਿਹੜਾ ਚੇਅਰਮੈਨ ਬਣਾਇਆ ਸ਼ਰਾਬ ਪੀਂਦਾ ਹੈ। ਤੁਸੀਂ ਦੇਖ ਲਓ ਆਪਣੇ ਮਰਿਆਦਾ ਦਾ ਕੀ ਹੋਣ ਲੱਗ ਗਿਆ। ਪਤਿਤ ਲੋਕਾਂ ਨੂੰ ਸਰੋਪੇ ਦੀ ਬਖਸ਼ਿਸ਼ ਕਰਨ ਲੱਗ ਗਏ ਉੱਥੇ। ਆ ਬਿੱਟੂ ਗਿਆ ਸੀ, ਉੱਥੇ ਸਰੋਪਾ ਦੇ ਦਿੱਤਾ ਗਿਆ। ਭਗਵੰਤ ਮਾਨ ਗਿਆ ਸੀ, ਸਰੋਪੇ ਦਿੱਤੇ ਗਏ, ਕਿਉਂਕਿ ਹੁਣ ਉਹਨਾਂ ਨੂੰ ਕੋਈ ਮਰਿਆਦਾ ਦੀ ਕੋਈ ਫਿਕਰ ਨਹੀਂ ਹੈ, ਕਿਉਂਕਿ ਹੁਣ ਉਹਨਾਂ ਕੋਲੇ ਤਾਕਤ ਹੈ। ਉਵੇਂ ਹੀ ਉਹਨਾਂ ਨੇ ਉਹਦੇ ਬਾਅਦ ਤਖਤ ਪਟਨਾ ਸਾਹਿਬ ਤੇ ਕਾਬਜ ਹੋ ਗਏ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਬੜੀ ਮਿਹਨਤ ਨਾਲ, ਕੁਰਬਾਨੀਆਂ ਨਾਲ ਪੰਜਾਬੀਆਂ ਨੇ, ਖਾਲਸਾ ਪੰਥ ਨੇ, ਉਹ ਵੀ ਮਹੰਤਾਂ ਤੋਂ ਆਜ਼ਾਦ ਕਰਾਏ ਗੁਰੂ ਘਰ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ। ਅੱਜ ਉਹ ਵੀ ਸੈਂਟਰ ਸਰਕਾਰ ਨੇ ਕਬਜ਼ਾ ਕਰ ਲਿਆ। ਸਰਸੇ ਵਰਗੇ ਜਿਹੜੇ ਲੀਡਰ ਸਾਰੇ ਹੀ ਜਿਹੜੇ ਅਕਾਲੀ ਦਲ ਨੇ ਖੜੇ ਕੀਤੇ, ਪੈਦਾ ਕੀਤੇ, ਅੱਜ ਸਾਰੇ ਹੀ ਗੱਦਾਰੀ ਕਰਕੇ ਛਾਲ ਮਾਰ ਕੇ ਅੱਜ ਉਹਨਾਂ ਦੀਆਂ ਝੋਲੀਆਂ 'ਚ ਬੈਠੇ ਐ।
ਉਹਨਾਂ ਨੇ ਉਹਦੇ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤੋੜ ਦਿੱਤਾ। ਹਰਿਆਣੇ ਦੀ ਕਮੇਟੀ ਅਲੱਗ ਬਣਾਤੀ, ਉੱਥੇ ਦਾਦੂਵਾਲ ਵਰਗੇ ਗੱਦਾਰਾਂ ਨੂੰ ਬਿਠਾ ਦਿੱਤਾ। ਉਹਦੇ ਬਾਅਦ ਉਹਨਾਂ ਨੇ ਦੇਖਿਆ ਕਿ ਅਖੀਰਲਾ ਨਿਸ਼ਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਤੇ ਤੁਸੀਂ ਦੇਖ ਲਓ ਕਿਵੇਂ ਉਹਨਾਂ ਨੇ ਦੋ ਵਾਰ ਇਲੈਕਸ਼ਨਾਂ ਵਿੱਚ ਕੋਸ਼ਿਸ਼ ਕੀਤੀ ਕਿ ਆਪਣੇ ਜਿਹੜੇ ਆਪਣੀ ਕੌਮ ਵਿੱਚ ਗੱਦਾਰ ਹੈ, ਉਹਨਾਂ ਨੂੰ ਇਕੱਠੇ ਕਰ ਲੇ। ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਉੱਥੋਂ ਕੱਢੋ, ਪੰਥ ਦੀ ਨੁਮਾਇੰਦਾ ਜਥੇਬੰਦੀ ਨੂੰ ਉੱਥੋਂ ਕੱਢੋ। ਬੜੀ ਕੋਸ਼ਿਸ਼ ਕੀਤੀ, ਪਰ ਬਹਾਦਰ ਆਪਣੇ ਮੈਂਬਰਾਂ ਨੇ ਡਟ ਕੇ ਮੁਕਾਬਲਾ ਕਰਕੇ ਉਹਨਾਂ ਨੂੰ ਵਾਪਸ ਪੰਜਾਬ ਦਾ ਬਾਰਡਰ ਟਪਾ ਦਿੱਤਾ। ਪਰ ਫਿਰ ਹਲੇ ਵੀ ਨਹੀਂ ਹਟੇ। ਫਿਰ ਉਹਨਾਂ ਨੇ ਸੋਚਿਆ ਕਿਵੇਂ ਕਾਬਜ ਹੋਵਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ। ਫਿਰ ਕਿਸੇ ਨੇ ਸਲਾਹ ਕੀਤੀ ਕਿ ਜਿਹੜੀ ਸਿੱਖ ਪੰਥ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜੇ ਤਖਤਾਂ ਸਾਹਿਬ ਦੇ ਜਥੇਦਾਰਾਂ ਦੇ ਹਰ ਹੁਕਮ ਦੀ ਪਾਲਣਾ ਕਰਦੀ ਹੈ। ਉਹਨਾਂ ਨੇ ਸੋਚਿਆ ਕਿ ਸੌਖਾ ਕੰਮ ਹੈ। ਉਹਨਾਂ ਨੇ ਆਪਣੇ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਦੂਜੇ ਜਥੇਦਾਰਾਂ ਨੂੰ ਆਪਣੇ ਕੰਟਰੋਲ 'ਚ ਲੈ ਲਿਆ। ਉਹਨਾਂ ਨੇ ਉਹਨਾਂ ਨੂੰ ਜਿਪਸੀਆਂ ਦੇ ਕੇ, ਗਨਮੈਨ ਦੇ ਕੇ, ਹੋਰ ਤਾਕਤਾਂ ਦੇ ਕੇ ਉਹਨਾਂ ਨੂੰ ਆਪਣੀ ਕੌਮ ਦੇ ਖਿਲਾਫ ਖੜੇ ਕਰ ਦਿੱਤਾ। ਮੈਨੂੰ ਦੁੱਖ ਲੱਗਦਾ ਹੈ, ਜਦੋਂ ਮੈਂ ਤਖਤ ਸਾਹਿਬ ਦੇ ਜਥੇਦਾਰ ਬਾਰੇ ਇੰਨਾ ਕੁਝ ਕਹਿ ਰਿਹਾ। ਮੈਂ ਅੱਜ ਤੱਕ ਨਹੀਂ ਆਵਾਜ਼ ਉਠਾਈ, ਕਿਹਾ ਨਹੀਂ, ਕਿਉਂਕਿ ਅਸੀਂ ਸਾਰੇ ਤਖਤ ਸਾਹਿਬ ਦੇ ਜਥੇਦਾਰਾਂ ਦਾ ਸਤਿਕਾਰ ਕਰਦੇ ਹਾਂ। ਪਰ ਅਫਸੋਸ ਇਸ ਗੱਲ ਦਾ ਹੈ ਕਿ ਉਹ ਜਥੇਦਾਰ ਸਾਹਿਬ ਕੌਮ ਨੂੰ ਬਚਾਉਣ ਦੀ ਬਜਾਏ, ਕੌਮ ਨੂੰ ਤਗੜਾ ਕਰਨ ਦੀ ਬਜਾਏ, ਕੌਮ ਦੀ ਜਥੇਬੰਦੀ ਨੂੰ ਖਤਮ ਕਰਨ ਤੇ ਲੱਗੇ। ਮੈਂ ਧੰਨਵਾਦ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦਾ, ਜਿਨ੍ਹਾਂ ਨੇ ਸਹੀ ਮਾਇਨੇ ਤੇ ਜਿਹੜੇ ਤਖਤ ਸਾਹਿਬ ਤੇ ਸੈਂਟਰ ਸਰਕਾਰ ਦਾ ਕਬਜ਼ਾ ਹੋ ਗਿਆ ਸੀ, ਉਹ ਵਾਪਸ ਕੌਮ ਨੂੰ ਵਾਪਸ ਦੇ ਦਿੱਤਾ, ਕਬਜ਼ਾ ਵਾਪਸ ਲੈ ਲਿਆ ਉਹਨਾਂ ਤੋਂ।
ਬੋਲੇ ਸੋ ਨਿਹਾਲ।